ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ ਕਿ ਅਗਰ ਆਪਣੀ ਬਾਂਹ ਦੀ ਲੈਂਥ ਘੱਟ ਹੋਵੇ ਤੇ ਇਹਨੂੰ ਵੱਧ ਕਿਵੇਂ ਕਰ ਸਕਦੇ ਹਾਂ। ਠੀਕ ਹੈ ਜੀ। ਦੇਖੋ, ਇਹ ਆਪਣੀ ਬਾਂਹ ਦੀ ਲੈਂਥ ਘੱਟ ਸੀਗੀ ਤੇ ਇਹ ਸਾਰੀ ਬਾਂਹ ਆਪਾਂ 15 ਇੰਚ ਤਿਆਰ ਕਰਨੀ ਸੀਗੀ ਤੇ ਇਹਦਾ ਕੱਪੜਾ ਜੀ ਪੂਰਾ 15 ਇੰਚ ਤਿਆਰ ਸੀਗਾ। ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੋੜ ਪਾਉਣਾ ਸੀਗਾ ਤੇ ਉਹ ਆਪਾਂ ਕਿਸ ਤਰੀਕੇ ਨਾਲ ਪਾਉਣੇ ਆ ਵੀ ਜਿਹਦੇ ਨਾਲ ਆਪਾਂ ਜੋੜ ਪਾਇਆ ਸੋਹਣਾ ਵੀ ਲੱਗੇ ਤੇ ਐਂ ਵੀ ਨਾ ਲੱਗਿਆ ਹੋਇਆ ਆਪਾਂ ਜੋੜ ਪਾਇਆ। ਦੇਖੋ, ਆਪਾਂ ਇਸ ਤਰੀਕੇ ਨਾਲ ਜਿਗ ਜੈਗ ਕੱਢੀ ਹੋਈ ਹੈ। ਠੀਕ ਹੈ ਜੀ। ਇੱਕ ਮੂਹਰੇ ਆਪਾਂ ਪੱਟੀ ਲਾਈ ਹੈ ਜਿਹੜੀ ਸਲਵਾਰ ਨਾਲ ਦੀ ਆ ਤੇ ਥੱਲੇ ਤੇ ਵੀ ਦੇਖੋ ਬਿਲਕੁਲ ਪੂਰੀ ਅੰਡਰਗਰਾਉਂਡ ਹੈ, ਕੋਈ ਵੀ ਨਹੀਂ ਪਤਾ ਲੱਗਦਾ ਵੀ ਆਪਾਂ ਇਹ 'ਚ ਜੋੜ ਪਾਇਆ ਕਿ ਆਪਾਂ ਲੈਸ ਲਾ ਕੇ ਡਿਜ਼ਾਈਨ ਬਣਾਇਆ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਇਸ ਤਰੀਕੇ ਨਾਲ ਹੀ ਆਪਾਂ ਦੂਸਰੀ ਪੱਟੀ ਬਾਂਹ ਦੀ ਤਿਆਰ ਕਰਾਂਗੇ। ਉਹ ਕਿਵੇਂ ਤਿਆਰ ਕਰਨੀ ਹੈ ਆਪਾਂ ਦੇਖੋ, ਇਹ ਆਪਣੇ ਕੋਲ ਪੱਟੀ ਹੈ ਜਿਹੜੀ ਆਪਾਂ ਬਾਂਹ ਦੇ ਮੂਹਰੇ ਲਾਉਣੀ ਆ। ਠੀਕ ਹੈ ਜੀ। ਤੇ ਤੁਹਾਡਾ ਜਿੰਨਾ ਵੀ ਕੱਪੜਾ ਘਟਦਾ ਤੁਸੀਂ ਇਸ ਤੋਂ ਵੱਧ ਚੌੜਾ ਵੀ ਲੈ ਸਕਦੇ ਹੋ, ਤੁਸੀਂ ਇੰਨਾ ਚੌੜਾ ਵੀ ਲੈ ਸਕਦੇ ਹੋ। ਠੀਕ ਹੈ ਜੀ। ਹੁਣ ਇਹਦੇ ਆਪਾਂ ਸਿੱਧੇ ਵਾਲੇ ਪਾਸੇ ਜਿਗ ਜੈਕ ਲਾਉਣਾ ਹੈ, ਇਸ ਤਰੀਕੇ ਨਾਲ ਪੱਟੀ ਦੇ ਸਿੱਧੇ ਵਾਲੇ ਪਾਸੇ ਰੱਖਾਂਗੇ। ਠੀਕ ਹੈ ਜੀ। ਇਹ ਵਾਲਾ ਜਿਹੜਾ ਕੱਪੜਾ ਹੈ ਸਿੱਧਾ ਹੈ, ਇਹਦੇ ਉੱਪਰ ਆਪਾਂ ਇਸ ਤਰੀਕੇ ਨਾਲ ਸਿੱਧੇ ਵਾਲੇ ਪਾਸੇ ਜਿਗ ਜੈਕ ਰੱਖਾਂਗੇ ਤੇ ਕੰਨੀ ਕੰਨੀ ਤੇ ਆਪਾਂ ਸਿਲਾਈ ਲਾ ਦਾਂਗੇ। ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਸਿੱਧੇ ਵਾਲੇ ਪਾਸੇ ਜਿਗ ਜੈਕ ਲਾਤਾ। ਹੁਣ ਆਪਾਂ ਕੀ ਕਰਨਾ, ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਹੀ ਕਰ ਲਾਂਗੇ ਉੱਪਰ ਹੀ ਇਹਦੇ। ਠੀਕ ਹੈ ਜੀ। ਜਿਹੜੀ ਆਪਾਂ ਪਹਿਲਾਂ ਵਾਲੀ ਸਿਲਾਈ ਲਾਈ ਸੀ ਉਸ ਸਿਲਾਈ ਦੇ ਉੱਪਰ ਉੱਪਰ ਹੀ ਸਿਲਾਈ ਲਾ ਦੇਣੀ ਹੈ ਇਸ ਤਰੀਕੇ ਨਾਲ ਫੋਲਡ ਕਰਕੇ, ਜਿਹੜਾ ਉੱਪਰ ਆਪਣਾ ਪਾਸਾ ਆਇਆ ਨਾ, ਪੁੱਠੇ ਵਾਲਾ ਪਾਸਾ ਆਇਆ ਨਾ। ਠੀਕ ਹੈ ਜੀ। ਦੇਖੋ, ਹੁਣ ਆਪਾਂ ਇਸ ਤਰੀਕੇ ਨਾਲ ਫੋਲਡ ਕਰਾਂਗੇ ਪੱਟੀ ਨੂੰ ਤੇ ਪਹਿਲਾਂ ਵਾਲੀ ਸਿਲਾਈ ਦੇ ਉੱਪਰ ਉੱਪਰ ਸਿਲਾਈ ਲਾ ਦਾਂਗੇ। ਠੀਕ ਹੈ ਜੀ। ਸਾਰੀ ਪੱਟੀ ਤਾਂ ਆਪਾਂ ਇਸ ਤਰੀਕੇ ਨਾਲ ਸਿਲਾਈ ਲਾ ਲਈ ਆ। ਹੁਣ ਆਪਾਂ ਪੱਟੀ ਨੂੰ ਸਿੱਧੀ ਕਰਨਾ। ਠੀਕ ਹੈ ਜੀ। ਉਹ ਆਪਾਂ ਸਿੱਧੀ ਕਿਵੇਂ ਕਰਨਾ, ਆਪਾਂ ਇੱਕ ਸੂਈ ਲਵਾਂਗੇ। ਦੇਖੋ, ਆਪਾਂ ਇਹ ਸੂਈ ਲੈ ਲਈ ਸਿਰ ਦੀ। ਠੀਕ ਹੈ ਜੀ। ਇਹਨੂੰ ਆਪਾਂ ਹੁਣ ਕੀ ਕਰਨਾ, ਇਸ ਤਰੀਕੇ ਨਾਲ ਇੱਥੇ ਪਾ ਕੇ ਤੇ ਇਹਨੂੰ ਆਪਾਂ ਸਿੱਧੀ ਕਰ ਲਾਂਗੇ ਪੱਟੀ ਨੂੰ।
ਇਸ ਤੋਂ ਬਾਅਦ ਸੂਈ ਨਾਲ ਆਪਾਂ ਬਾਹਰ ਕੱਢ ਲਾਂਗੇ ਇਹਨੂੰ। ਠੀਕ ਹੈ ਜੀ। ਤੇ ਹੁਣ ਜਿਹੜੀ ਇਹ ਪੱਟੀ ਹੈਗੀ, ਇਹਨੂੰ ਚੰਗੀ ਤਰੀਕੇ ਨਾਲ ਆਪਾਂ ਇਹਨੂੰ ਪ੍ਰੈਸ ਕਰ ਲਾਂਗੇ। ਲਓ ਜੀ, ਪੱਟੀ ਨੂੰ ਆਪਾਂ ਚੰਗੀ ਤਰੀਕੇ ਨਾਲ ਪ੍ਰੈਸ ਕਰ ਲਿਆ। ਜਿਹੜੀ ਆਪਾਂ ਸਿਉਣਾ ਹੈਗੀਆਂ ਬਿਠਾ ਲਈਆਂ ਇਹਦੀਆਂ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਦੋਨੇ ਪਾਸੋਂ ਆਪਣੀ ਜਿਹੜੀ ਹੈਗੀ ਪੱਟੀ ਗੁੰਮ ਬਣ ਗਈ। ਇੱਧਰ ਵੀ ਆਪਣੇ ਕੋਈ ਬੁੱਚ ਬਾਹਰ ਨਹੀਂ ਨਿਕਲਦਾ, ਇੱਧਰ ਵੀ ਕੋਈ ਨਹੀਂ ਨਿਕਲਦਾ। ਠੀਕ ਹੈ ਜੀ, ਦੋਨੇ ਪਾਸੋਂ ਪੱਟੀ ਆਪਣੀ ਗੁੰਮ ਹੋ ਗਈ ਹੈ। ਠੀਕ ਹੈ ਜੀ, ਹੁਣ ਆਪਾਂ ਸੂਟ ਆਪਣੀ ਬਾਂਹ ਲੈਣੀ ਹੈ ਜਿਹਦੇ ਉੱਪਰ ਇਹ ਪੱਟੀ ਲਾਉਣੀ ਆ। ਤੇ ਜਿਹੜਾ ਬਾਂਹ ਦਾ ਉੱਪਰਲੇ ਪਾਸਾ ਇਹ ਸਿੱਧਾ ਹੋਊਗਾ, ਇਹ ਸਿੱਧੇ ਵਾਲਾ ਪਾਸਾ, ਆਹ ਵਾਲਾ ਪੁੱਠੇ ਵਾਲਾ ਪਾਸਾ। ਠੀਕ ਹੈ, ਆਪਾਂ ਸਿੱਧੇ ਵਾਲੇ ਪਾਸੇ ਪੱਟੀ ਧਰਨੀ ਆ। ਜਿੱਥੇ ਆਪਾਂ ਬਾਂਹ ਦੇ ਅੱਗੇ ਲਾਉਣੀ ਆ, ਉਹਨੂੰ ਆਪਾਂ ਇਸ ਤਰੀਕੇ ਨਾਲ ਰੱਖਾਂਗੇ, ਉੱਪਰ ਹੀ ਰੱਖ ਦੇਣੀ ਬਾਂਹ ਦੀ ਆਪਾਂ, ਬਸ ਸਿਰਫ ਅੱਧਾ ਇੰਚ ਤੋਂ ਵੀ ਘੱਟ ਕੱਪੜਾ ਆਪਣਾ ਵਿੱਚ ਆਊਗਾ ਇੱਥੇ। ਠੀਕ ਹੈ ਜੀ, ਇਸ ਤਰੀਕੇ ਨਾਲ ਤੇ ਆਪਾਂ ਕੱਪੜੇ ਦੇ ਉੱਪਰ ਸਿਲਾਈ ਲਾ ਦਾਂਗੇ ਇਸ ਪੱਟੀ ਦੇ ਉੱਪਰ। ਠੀਕ ਹੈ ਜੀ, ਦੇਖੋ ਆਪਣੀ ਪੱਟੀ ਲੱਗ ਗਈ ਹੈ ਇਸ ਤਰੀਕੇ ਨਾਲ। ਦੇਖੋ ਕਿੰਨੀ ਸਫਾਈ ਨਾਲ ਪੱਟੀ ਲੱਗੀ ਹੈ ਆਪਣੀ। ਤੇ ਦੂਸਰੀ ਸਾਈਡ ਵੀ, ਪੁੱਠੇ ਵਾਲੀ ਸਾਈਡ ਵੀ ਆਪਣੀ ਦੇਖੋ ਬਿਲਕੁਲ ਗੁੰਮ ਹੋਈ ਪਈ ਹੈ ਪੱਟੀ ਆਪਣੀ। ਠੀਕ ਹੈ ਜੀ, ਤੁਸੀਂ ਇਸ ਤਰੀਕੇ ਨਾਲ ਅਗਰ ਤੁਹਾਡੇ ਕਮੀਜ਼ ਦੀ ਲੈਂਥ ਘੱਟਦੀ ਹੈ ਤਾਂ ਵੀ ਤੁਸੀਂ ਇਸ ਤਰੀਕੇ ਨਾਲ ਪੱਟੀ ਲਾ ਸਕਦੇ ਹੋ, ਜਿਹਦੇ ਨਾਲ ਕਿ ਤੁਹਾਡੀ ਲੈਂਥ ਪੂਰੀ ਹੋ ਜੂ। ਤੁਸੀਂ ਚੌੜੀ ਪੱਟੀ ਵੀ ਲੈ ਸਕਦੇ ਹੋ। ਠੀਕ ਹੈ ਜੀ, ਤੇ ਤੁਸੀਂ ਆਪਦੀ ਪਲਾਜ਼ੋ ਦੀ ਲੈਂਥ ਤੋਂ ਤੁਹਾਡੀ ਘੱਟਦੀ, ਉੱਥੇ ਵੀ ਤੁਸੀਂ ਪੱਟੀ ਲਾ ਸਕਦੇ ਆ। ਬਹੁਤ ਹੀ ਆਸਾਨ ਤਰੀਕੇ ਨਾਲ ਪੱਟੀ ਲੱਗ ਜਾਂਦੀ ਹੈ ਤੇ ਬਹੁਤ ਹੀ ਵਧੀਆ ਲੱਗਦੀ ਹੈ ਇਹ ਪੱਟੀ ਜੀ। ਠੀਕ ਹੈ ਜੀ, ਤੇ ਪੂਰੀ ਫਿਨਿਸ਼ਿੰਗ ਦੇ ਨਾਲ ਪੱਟੀ ਲੱਗਦੀ ਹੈ ਇਹ। ਤੇ ਸੋ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗੀ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।